ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ। ਸਿਆਸਤ ਦੇ ਸਭ ਤੋਂ ਵੱਡੇ ਤਿਉਹਾਰ ਦਾ ਆਗਾਜ਼ ਹੋ ਚੁੱਕਿਆ ਹੈ। ਤਰੀਕਾਂ ਵੀ ਅਨਾਉਂਸ ਹੋ ਚੁੱਕੀਆਂ ਨੇ। 1 ਜੂਨ ਤੋਂ ਸਿਆਸੀ ਦੰਗਲ ਪੰਜਾਬ ਦੇ ਵਿੱਚ ਸ਼ੁਰੂ ਹੋਵੇਗਾ। ਪੰਜਾਬ ਦੇ ਵਿੱਚ 1 ਜੂਨ ਨੂੰ ਚੋਣਾਂ ਹੋਣੀਆਂ ਨੇ, ਕਿਉਂਕਿ ਜਿੱਥੇ ਉੱਥੇ ਹੀ ਦੇਖਿਆ ਜਾ ਰਿਹਾ ਹੈ ਸਾਰੀ ਹੀ ਸਿਆਸੀ ਪਾਰਟੀਆਂ ਦੇ ਉਮੀਦਵਾਰ ਆਪਣੇ ਆਪਣੇ ਰੈਲੀਆਂ ਦੇ ਵਿੱਚ ਜੁੜੇ ਹੋਏ ਦਿਖਾਈ ਦੇ ਰਹੇ ਨੇ। ਤਾਂ ਗੱਲ ਕਰੀਏ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਫਰੀਦਕੋਟ ਤੋਂ ਜੋ ਕਰਮਜੀਤ ਅਨਮੋਲ ਨੇ। ਕਰਮਜੀਤ ਅਨਮੋਲ ਦੇ ਵੱਲੋਂ ਅੱਜ ਰੈਲੀ ਕੀਤੀ ਗਈ ਹੈ। ਮੋਗਾ ਦੇ ਵਿੱਚ ਵੀ ਰੈਲੀ ਕੀਤੀ ਗਈ ਹੈ ਉਹਨਾਂ ਦੇ ਵੱਲੋਂ, ਤੇ ਨਾਲ ਹੀ ਨਾਲ ਉੱਥੇ ਐਮਐਲਏ ਸਾਹਿਬਾਨ ਵੀ ਸਾਰੇ ਜਿਹੜੇ ਨੇ ਮੌਜੂਦ ਰਹੇ ਨੇ। ਸਾਰੇ ਐਮਐਲਏ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਤੇ ਉਹਨਾਂ ਦਾ ਵੱਧ ਚੜ੍ਹ ਕੇ ਸਾਥ ਦਿੱਤਾ ਹੈ। ਤੇ ਉੱਥੇ ਹੀ ਕਰਮਜੀਤ ਅਨਮੋਲ ਦੇ ਵੱਲੋਂ ਕਈ ਵਾਅਦੇ ਵੀ ਲੋਕਾਂ ਦੇ ਵਿੱਚ ਵਿਚਰਦੇ ਹੋਏ ਕੀਤੇ ਗਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਆਪਾਂ ਕਰਮਜੀਤ ਅਨਮੋਲ ਦੇ ਰੈਲੀ ਦੀਆਂ। ਆਮ ਆਦਮੀ ਪਾਰਟੀ ਤੋਂ ਉਮੀਦਵਾਰ ਕਰਮਜੀਤ ਅਨਮੋਲ ਲੋਕਾਂ ਦੇ ਨਾਲ ਗੱਲਬਾਤ ਕਰਦੇ ਵੀ ਨਜ਼ਰ ਆਏ ਤੇ ਉਹਨਾਂ ਨੇ ਕਿਹਾ ਕਿ ਜਦੋਂ ਆਪਾਂ ਸੱਤਾ ਦੇ ਵਿੱਚ ਆਵਾਂਗੇ, ਜੇ ਜਿੱਤਦੇ ਆ, ਤਾਂ ਲੋਕਾਂ ਦੇ ਜੋ ਵਾਅਦੇ ਨੇ, ਜੋ ਉਹਨਾਂ ਦੀ ਉਮੀਦਾਂ ਨੇ, ਉਸ ਤੇ ਜ਼ਰੂਰ ਖਰੇ ਉਤਰਾਂਗੇ। ਤਾਂ ਇਸ ਦੇ ਨਾਲ ਗੱਲਬਾਤ ਕਰਦੇ ਹੋਏ ਸੁਣੋ ਕਰਮਜੀਤ ਅਨਮੋਲ ਦੇ ਵੱਲੋਂ ਤੇ ਉੱਥੇ ਮੌਜੂਦ ਵਿਧਾਇਕਾਂ ਦੇ ਵੱਲੋਂ ਕੀ ਕਿਹਾ ਗਿਆ।
ਨੇ ਮੈਨੂੰ ਨਿਮਾਣੇ ਜੇ ਨੂੰ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਜੀ।
ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ, ਉਦੋਂ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ ਮਾਨ ਸਾਹਿਬ ਦਾ।
ਬਿਲਕੁਲ ਜੀ, ਮਾਨ ਸਾਹਿਬ ਜਦੋਂ ਦੇ ਇਸ ਲਾਈਨ 'ਚ ਨੇ ਜੀ, ਉਦੋਂ ਦਾ ਹੀ ਸਾਥ ਦੇ ਰਹੇ ਹਾਂ ਜੀ। 2012 ਤੋਂ ਲੈ ਕੇ ਉਹਨਾਂ ਦੇ ਨਾਲ ਇਸ ਫੀਲਡ ਦੇ ਵਿੱਚ ਪੂਰਾ ਸਹਿਯੋਗ ਦੇ ਰਿਹਾ ਜੀ।
ਫਰੀਦਕੋਟ ਹਲਕੇ ਦੀਆਂ ਕਿੰਨੀਆਂ ਕੁ ਉਮੀਦਾਂ ਜਿਹੜੀਆਂ ਕਿ?
ਮੈਂ ਪੂਰੀ ਕੋਸ਼ਿਸ਼ ਕਰੂੰਗਾ ਜੀ, ਪੂਰਾ ਤਨਦੇਹੀ ਦੇ ਨਾਲ ਕੰਮ ਕਰੂੰਗਾ ਤੇ ਫਰੀਦਕੋਟ ਵਾਸੀਆਂ ਨੂੰ ਮਤਲਬ ਪਤਾ ਲਾ ਦਾਂਗੇ ਕੋਈ ਬੰਦਾ, ਜੇ ਮੈਨੂੰ ਉਹ ਚੁਣਦੇ ਨੇ ਤਾਂ ਪਤਾ ਲਾ ਦਾਂਗੇ ਕੋਈ ਬੰਦਾ ਆਇਆ ਸੀਗਾ।
ਅਨਮੋਲ ਜੀ,
ਅਨਮੋਲ ਜੀ, ਅਨਮੋਲ ਜੀ, ਅੱਜ ਕੈਂਪੇਨਿੰਗ ਸ਼ੁਰੂ ਕੀਤੀ ਹੈ, ਕੀ ਕਹਿਣਾ ਚਾਹੋਗੇ ਤੁਸੀਂ? ਬਾਜੀ, ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਮਿਲੀ ਜੀ, ਮੈਂ ਖੁਸ਼ ਨਸੀਬ ਹਾਂ ਤੇ ਉੱਥੋਂ ਹੀ ਸ਼ੁਰੂਆਤ ਕਰਨੀ ਹੈ ਜੀ। ਬਾਬਾ ਜੀ ਦੇ ਦਰ ਤੇ ਜਾ ਕੇ ਉੱਥੋਂ ਆਸ਼ੀਰਵਾਦ ਲੈ ਕੇ ਫਿਰ ਅੱਗੇ ਦਾ ਪ੍ਰੋਗਰਾਮ ਸ਼ੁਰੂ ਕਰਾਂਗੇ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਹੀ ਚੰਗਾ ਜੀ, ਤੁਸੀਂ ਦੇਖ ਰਹੇ ਹੋ ਇੰਨੇ ਲੋਕ ਹੈਲਪ ਕਰ ਰਹੇ ਨੇ, ਇੰਨਾ ਮਤਲਬ ਸਾਥ ਦੇ ਰਹੇ ਨੇ, ਬਹੁਤ ਖੁਸ਼ ਹਾਂ ਜੀ ਮੈਂ।
ਤੇ ਕਲਾਕਾਰੀ ਲਾਈਨ ਦੇ ਵਿੱਚ ਰਾਜਨੀਤੀ ਚ ਆਏ ਹੋ, ਕੀ ਕਹਿਣਾ ਚਾਹੋਗੇ?
ਬਾਜੀ, ਦੋਨੇ ਕੰਮ ਬੜੇ ਵਧੀਆ ਨੇ ਜੀ, ਇੱਧਰ ਵੀ ਪੂਰੀ ਤਨਦੇਹੀ ਦੇ ਨਾਲ ਕੰਮ ਕਰਾਂਗੇ।
ਸਰ, ਜਿਵੇਂ ਕਿਹਾ ਜਾਂਦਾ ਗੁਰਦਾਸਪੁਰ ਦੇ ਵਿੱਚ ਸੰਨੀ ਕਲਾਕਾਰ ਆਇਆ ਸੀਗਾ।
ਮੈਂ ਇਦਾਂ ਦਾ ਨਹੀਂ ਕਰਨਾ ਜੀ। ਉਹ ਜਦੋਂ ਤੁਸੀਂ ਇੱਕ ਵਾਰੀ ਜ਼ਿੰਮੇਵਾਰੀ ਮਿਲੇ ਮੈਨੂੰ, ਫਿਰ ਮੈਂ ਸਾਰੇ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪੂਰੇ ਖਰਾ ਉਤਰਾਂਗਾ। ਮਿਹਰਬਾਨੀ ਜੀ।
ਸਮੱਸਿਆ ਤਾਂ ਹੁਣ ਕੋਈ ਨਹੀਂ ਗੀ ਜੀ, ਕਿਉਂਕਿ ਲੋਕੀ ਬਹੁਤ ਖੁਸ਼ ਹੈ। ਅਸੀਂ ਰੋਜ਼ ਵਾਰਡਸ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਪਾਰਟੀ ਨੇ ਤਕਰੀਬਨ ਜਿੰਨੇ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ, ਉਸ ਤੋਂ ਉੱਪਰ ਉੱਠ ਕੇ ਕੰਮ ਕੀਤਾ। ਚਾਹੇ ਉਹ 600 ਯੂਨਿਟ ਬਿਜਲੀ ਦਾ ਹੋਵੇ, ਚਾਹੇ ਉਹ ਸਕੂਲ ਆਫ ਐਮੀਨੈਂਸ ਹੋਣ, ਚਾਹੇ ਉਹ ਮੁਹੱਲਾ ਕਲੀਨਿਕ ਹੋਵੇ, ਚਾਹੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ ਜੋ ਵਾਅਦਾ ਕੀਤਾ ਸੀਗਾ ਕਿ ਅੰਦਰੋਂ ਹੀ ਮਿਲਣਗੀਆਂ ਸਾਰੀਆਂ ਦਵਾਈਆਂ, ਜਿਹੜਾ ਟਰੀਟਮੈਂਟ ਉਹ ਫ੍ਰੀ ਦੇ ਵਿੱਚ ਕੀਤਾ ਜਾਏਗਾ, ਔਰ ਹੋਰ ਬਹੁਤ ਸਾਰੇ ਕੰਮ, ਜਿਸ ਤਰ੍ਹਾਂ ਸ਼ਹੀਦਾਂ ਦੀ ਜਿਹੜੀ ਸਨਮਾਨ ਰਾਸ਼ੀ ਵਧਾ ਕੇ 1 ਕਰੋੜ ਰੁਪਈਆ ਕੀਤੀ ਗਈ ਹੈ, ਔਰ ਜੇ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਕੋਈ ਪ੍ਰਾਈਵੇਟ ਪ੍ਰਾਪਰਟੀ ਸਰਕਾਰ ਨੇ ਖਰੀਦ ਕੇ ਜਿਹੜੀ ਸਰਕਾਰ ਦੇ ਅਧੀਨ ਕੀਤੀ ਹੈ, ਗੋਇੰਦਵਾਲ ਸਾਹਿਬ ਜਿਹੜਾ ਹੁਣ ਥਰਮਲ ਪਲਾਂਟ ਖਰੀਦਿਆ ਗਿਆ ਪੰਜਾਬ ਸਰਕਾਰ ਵੱਲੋਂ। ਸੋ ਲੋਕੀ ਬਹੁਤ ਖੁਸ਼ ਹੈ ਜੀ ਔਰ ਜਲਦੀ ਜਿਹੜੀ ਸਾਡੀ ਇੱਕ ਅੱਧੀ ਗਰੰਟੀ ਰਹਿ ਗਈ ਹੈ, ਉਹ ਵੀ ਜਲਦੀ ਪੂਰੀ ਕੀਤੀ ਜਾਏਗੀ।